ਹੁਸ਼ਿਆਰਪੁਰ ਪੁਲਿਸ ਨੇ 24 ਘੰਟੇ ਵਿੱਚ ਇੱਕ ਬਲਾਈਂਡ ਕਤਲ ਦੀ ਗੁੱਥੀ ਨੂੰ ਸੁਲਝਾ ਕੇ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ SSP ਹੁਸ਼ਿਆਰਪੁਰ ਸੰਦੀਪ ਕੁਮਾਰ ਮਲਿਕ ਨੇ ਦੱਸਿਆ ਕਿ ਬੀਤੇ ਦਿਨ ਗੜਸ਼ੰਕਰ ਇਲਾਕੇ ਵਿੱਚ ਇੱਕ ਕਤਲ ਹੋਣ ਦੀ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਪੁਲਿਸ ਨੇ ਵੱਖ-ਵੱਖ ਟੀਮਾਂ ਬਣਾ ਕੇ ਮਾਮਲੇ ਦੀ ਜਾਂਚ ਤੇਜ਼ੀ ਨਾਲ ਸ਼ੁਰੂ ਕੀਤੀ। ਉਨ੍ਹਾਂ ਦੱਸਿਆ ਕਿ ਇਸ ਦੌਰਾਨ ਪੁਲਿਸ ਨੇ ਮਹਿਜ਼ 24 ਘੰਟੇ ਵਿੱਚ ਹੀ ਇਸ ਕੇਸ ਨੂੰ ਹੱਲ ਕਰਦਿਆਂ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹੈ। ਇਸ ਦੌਰਾਨ SSP ਹੁਸ਼ਿਆਰਪੁਰ ਸੰਦੀਪ ਕੁਮਾਰ ਮਲਿਕ ਨੇ ਹੋਰ ਕੀ ਅਹਿਮ ਖੁਲਾਸੇ ਕੀਤੇ, ਆਓ ਦੇਖਦੇ ਹਾਂ ਇਸ ਵਿਸ਼ੇਸ਼ ਭੇਂਟ ਵਾਰਤਾ ਦੌਰਾਨ।
ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਕ ਮਰਡਰ ਹੋਇਆ ਹੈਗਾ। ਆਰਿਅਨ ਨਾਮ ਦਾ ਮੁੰਡਾ ਹੈਗਾ, ਜੋ ਕਿ ਗੜਸ਼ੰਕਰ ਥਾਣੇ ਦੇ ਏਰੀਆ ਵਿੱਚ ਰਾਹ ਜਾਂਦਾ ਹੈ ਜੀ, ਆਪਣਾ ਸ਼ਾਹਪੁਰ ਘਾਟਾ ਪਿੰਡ ਹੈਗਾ, ਉਹਦੇ ਨੇੜੇ ਇੱਕ ਮਰਡਰ ਹੋਇਆ। ਜਦੋਂ ਸਾਡੀ ਪੁਲਿਸ ਪਾਰਟੀਜ਼, ਜਿਹਨੂੰ ਕਿ ਸਾਡੀ ਟੀਮ ਨੂੰ ਲੀਡ ਕਰ ਰਹੇ ਸੀਗੇ ਤੇ ਸੁਪਰਵਾਈਜ਼ ਕਰ ਰਹੇ ਸੀਗੇ ਐਸਪੀਡੀ ਤੇ ਉਹਨਾਂ ਦੇ ਨਾਲ ਡੀਐਸਪੀ ਗੜਸ਼ੰਕਰ ਤੇ ਉਹਨਾਂ ਦੀ ਟੀਮਸ ਤੁਰੰਤ ਐਕਸ਼ਨ ਦੇ ਵਿੱਚ ਆਈ ਤੇ ਕੱਲ ਸਾਰਾ ਦਿਨ ਇਹਨਾਂ ਨੇ ਮਿਹਨਤ ਕੀਤੀ ਐਂਡ ਇਹਨਾਂ ਨੂੰ ਸਫਲਤਾ ਮਿਲੀ ਕਿ 24 ਘੰਟੇ ਦੇ ਵਿੱਚ ਜੋ ਇਹ ਬਲਾਈਂਡ ਮਰਡਰ ਸੀਗਾ, ਉਹਨੂੰ ਟਰੇਸ ਕਰ ਲਿਆ ਗਿਆ। ਜੋ ਘਟਨਾਕ੍ਰਮ ਇੱਦਾਂ ਹੋਇਆ ਕਿ ਆਰਿਅਨ, ਜੋ ਕਿ ਵਿਕਟਮ ਹੈਗਾ, ਉਹਦੇ ਨਾਲ ਉਹਦਾ ਕਜ਼ਨ, ਜਿਹਦਾ ਨਾਂ ਨਵੀਨ ਕੁਮਾਰ, ਉਹਦਾ ਕਜ਼ਨ ਹੈਗਾ, ਇਹ ਦੋਨੋਂ ਲੁਧਿਆਣੇ ਗਏ ਸੀਗੇ। ਇਹ ਆਪਣੀ ਇੱਕ ਰੈਡੀਮੇਡ ਗਾਰਮੈਂਟਸ ਦੀ ਸ਼ਾਪ ਕਰਦਾ ਹੈ। ਇਹ ਸ਼ਾਪਿੰਗ ਕਰਨ, ਉਹ ਸਮਾਨ ਲੈਣ ਵਾਸਤੇ ਲੁਧਿਆਣੇ ਲੈ ਕੇ ਗਿਆ ਉਹਨੂੰ ਤੇ ਨਾਲ ਜਦੋਂ ਵਾਪਸ ਆ ਰਹੇ ਸੀਗੇ ਤੇ ਇੱਕ ਸੁਨਸਾਨ ਰਾਸਤੇ ਦੇ ਵਿੱਚ ਸੁਨਸਾਨ ਥਾਂ ਤੇ ਰੁਕ ਕੇ ਤੇ ਇਹਨੇ ਜੋ ਵੈਪਨ ਜੋ ਇਹਨੇ ਪਹਿਲਾਂ ਹੀ ਪ੍ਰੋਕਿਉਰ ਕੀਤਾ ਹੋਇਆ ਸੀਗਾ, 32 ਬੋਰ ਦਾ ਇਲੀਗਲ ਵੈਪਨ, ਉਹਦੇ ਨਾਲ ਉਹਨੂੰ ਸ਼ਾਟ ਕਰਤਾ। ਦੋ ਸ਼ਾਟਸ, ਇੱਕ ਚੈਸਟ ਦੇ ਵਿੱਚ, ਇੱਕ ਹੈਡ ਦੇ ਵਿੱਚ, ਦੋ ਸ਼ਾਟਸ ਕੀਤੇ, ਜਿਹਦੇ ਨਾਲ ਉਹਦੀ ਡੈਥ ਹੋ ਗਈ। ਜੋ ਸਾਡੀ ਤਫਤੀਸ਼ ਦੇ ਵਿੱਚ ਆਇਆ ਹੈਗਾ, ਇਹ ਘਟਨਾਕ੍ਰਮ, ਦਾ ਮੋਟਿਵ ਬਿਹਾਈਂਡ ਦਿਸ ਇਹ ਹੈਗਾ ਕਿ ਜੋ ਇਹ ਮੁੰਡਾ ਸੀਗਾ, ਜੋ ਇਹਦਾ ਕਜ਼ਨ ਆਰਿਅਨ, ਇਹ ਨਵੀਨ ਦੇ ਨਾਲ ਪਿਛਲੇ 6-7 ਕਈ ਸਾਲਾਂ ਤੋਂ ਉਹਦੇ ਨਾਲ ਹੀ ਕੰਮ ਕਰਦਾ ਸੀਗਾ, ਉਹਦੇ ਮਾਤਹਿਤ ਉਸ ਦੁਕਾਨ ਦੇ ਵਿੱਚ। ਹੁਣ ਇਹ ਮੁੰਡਾ ਆਪਣੀ ਨਵੀਂ ਦੁਕਾਨ ਉਹਦੇ ਪੈਰਲਲ ਖੋਲ੍ਹਣ ਦੀ ਸੋਚ ਰਿਹਾ ਸੀਗਾ, ਤੋ ਇਹਦੇ ਦੱਸਣ ਮੁਤਾਬਕ ਕਿ ਇਹ ਕੰਪੀਟੀਸ਼ਨ ਇਹਦਾ ਆ ਜਾਂਦਾ, because ਜੋ ਕਸਟਮਰ ਬੇਸ ਸੀਗਾ ਉਹ ਵੀ ਇਹਨਾਂ ਦਾ ਸਿਮਿਲਰ ਸੀਗਾ, ਤੇ ਇਸ ਕਾਰਨਵਸ਼ ਜੋ ਹਾਲ ਕੀ ਘੜੀ ਪਤਾ ਲੱਗਿਆ ਹੈ, ਇਹਨੇ ਇਹ ਕੀਤਾ ਹੈਗਾ। ਜੋ ਵੈਪਨ ਇਹ ਲੈ ਕੇ ਆਇਆ ਸੀਗਾ, ਉਹ ਦੋ ਮੁੰਡੇ ਹੈਗੇ ਗੁਰਮੁਖ ਐਂਡ ਗੁਰਦੀਪ, ਇਨ ਦੋਨਾਂ ਨੂੰ ਵੀ ਅਸੀਂ ਫੜ ਲਿਆ ਹੈ। ਦੋਨੋਂ ਹੀ ਬ੍ਰਦਰਜ਼ ਹੈ, ਜੋ ਕਿ ਗੜਸ਼ੰਕਰ ਦੇ ਹੀ ਰਹਿਣ ਵਾਲੇ ਹੈ। ਗੁਰਮੁਖ ਸਿੰਘ ਤੇ ਪਹਿਲਾਂ ਵੀ ਇਹ ਦੋ ਪਰਚੇ ਦਰਜ ਹੈ, ਇੱਕ ਐਨਡੀਪੀਐਸ ਐਕਟ ਦਾ ਊਨਾ ਡਿਸਟ੍ਰਿਕਟ ਦੇ ਵਿੱਚ ਹੈਗਾ ਤੇ ਇੱਕ 304 ਦਾ ਪਰਚਾ ਗੜਸ਼ੰਕਰ ਦੇ ਵਿੱਚ ਹੈਗਾ। ਤੇ ਇਹਨਾਂ ਤੋਂ ਦੋ ਗੱਡੀਆਂ ਵੀ ਅਸੀਂ ਜਿਹੜੀ ਕਿ ਇਹਨੇ ਘਟਨਾਕ੍ਰਮ ਦੇ ਵਿੱਚ ਯੂਜ਼ ਕੀਤੀ ਸੀਗੀ ਕ੍ਰਾਈਮ ਦੇ ਵਿੱਚ, ਉਹ ਵੀ ਬਰਾਮਦ ਕਰ ਲਈਆਂ ਤੇ ਨਾਲ ਜੋ ਵੈਪਨ ਯੂਜ਼ ਕੀਤਾ ਸੀਗਾ 32 ਬੋਰ ਦਾ ਕੰਟਰੀ ਮੇਡ ਇਲੀਗਲ ਵੈਪਨ ਉਹ ਤੇ ਇੱਕ ਲਾਈਵ ਕਾਰਟ੍ਰਿਜ ਐਂਡ ਇੱਕ ਯੂਜ਼ਡ ਕਾਰਟ੍ਰਿਜ, ਉਹ ਦੋਨੋਂ ਬਰਾਮਦ ਕੀਤੇ ਗਏ।
ਇਹ ਪਹਿਲਾਂ ਵੀ ਇਨਵੋਲਵ ਹੈ ਸਰ ਕਿਸੇ ਕੇਸ 'ਚ ਜਾਂ?
ਨਹੀਂ, ਹਾਲੇ ਤੱਕ ਜੋ ਨਵੀਨ ਹੈਗਾ ਤੇ ਉਹਦੇ ਨਾਲ ਜੋ ਗੁਰਦੀਪ ਹੈ, ਇਹਨਾਂ ਦਾ ਕੋਈ ਕ੍ਰਿਮੀਨਲ ਐਂਟੀਸੀਡੈਂਟਸ ਨਹੀਂ ਪਤਾ ਲੱਗੇ, ਬਟ ਜੋ ਗੁਰਮੁਖ ਹੈਗਾ ਉਹਦੇ ਤੇ ਦੋ ਪਰਚੇ ਦਰਜ।
ਕੋਈ ਹਥਿਆਰ ਵਗੈਰਾ ਬਰਾਮਦ ਕੀਤਾ ਹੋਵੇ?
ਹਾਂਜੀ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਜੋ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਹਥਿਆਰ ਇਹਨੇ ਵਰਤਿਆ ਸੀਗਾ ਨਵੀਨ ਨੇ, ਉਹ ਅਸੀਂ ਬਰਾਮਦ ਕਰ ਲਿਆ ਹੈਗਾ। 32 ਬੋਰ ਦਾ ਇਹ ਕੰਟਰੀ ਮੇਡ ਵੈਪਨ ਹੈ।
ਇੱਕ ਗੱਡੀ ਵੀ ਸਰ ਰਿਕਵਰ ਕੀਤੀ ਇਹਨਾਂ ਨੇ?
ਹਾਂਜੀ, ਦੋ ਗੱਡੀਆਂ।